ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਤੀ ਸੇਖਵਾਂ ਤੇ ਜ਼ਿਲ੍ਹਾ ਬਰਨਾਲਾ ਜੀ। ਬਾਈ ਕੋਲ ਇੱਕ ਮੱਝ ਆ ਟੌਪ ਦੀ ਤੇ ਤਿੰਨ ਗਾਵਾਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਕੁਲਦੀਪ ਸਿੰਘ ਬਾਈ, ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਪਹਿਲੇ ਨੰਬਰ ਤੇ।
ਬਈ ਮੱਝ ਤੀਜੇ ਸੂਏ ਸੂਣਾ ਮੱਝ ਨੇ, ਹਜੇ ਪੰਦਰਾਂ ਵੀਹ ਦਿਨਾਂ ਦੀ ਕੱਚੀ ਆ, ਤਿਆਰੀ ਕਰਨ ਲੱਗ ਗਈ, ਲਾਉਣ ਲੱਗ ਗਈ ਮੱਝ ਨੂੰ, ਤੇ ਵੀਹ ਦਿਨ ਪੈਂਡਿੰਗ ਪਏ ਆ ਹਜੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਦੂਜੇ ਸੂਏ ਸਤਾਰਾਂ ਲੀਟਰ ਦੁੱਧ ਦਿੱਤਾ ਹੋਇਆ ਮੱਝ ਦਾ।
ਠੀਕ ਹੈ। ਰੇਟ ਆਪਣਾ ਰੇਟ ਇਹਦਾ ਜੀ?
ਰੇਟ ਫੋਨ ਤੇ ਕਰਾਂਗੇ ਬਾਈ।
ਤੋਰ ਦਿਓ ਜੀ। ਲੋ ਭਰਾ, ਮੱਝ ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ ਕੈਮਰੇ ਨੂੰ ਟੱਚ 'ਚ ਹਾਥੀ ਦੇ ਬੱਚੇ ਵਰਗੀ ਮੱਝ ਆ, ਠੀਕ ਹੈ ਜੀ, ਦੇਖ ਸਕਦੇ ਹੋ। ਲੋ ਜੀ, ਚੰਗੀ ਪਲੀ ਪਲੋਸੀ ਆ ਤੇ ਤੋਰਾ ਤੁਹਾਨੂੰ ਦਿਖਾਈ ਦੇਣਾ ਸੁੱਖ ਨਾਲ। ਬਾਈ ਲੰਮੀ ਤੋਰ ਲਾ ਤੈਨੂੰ, ਨਹੀਂ ਤੇਰੀ ਮੋੜ ਲਓ, ਕੋਈ ਗੱਲ ਨਹੀਂ। ਹਾਂ ਚਲੋ ਚਲੋ।
ਇੱਧਰ ਨੂੰ ਲੈ ਜਾ।
ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਤੋਰਾ ਤਾਰਾ ਦੇਖ ਸਕਦੇ ਹੋ, ਕਰਮਾਂ ਵਾਲੀ ਦਾ ਸੋਹਣੀ ਸੁਨੱਖੀ ਆ। ਲਓ ਜੀ, ਮੋੜ ਲਓ ਜੀ। ਐਤਕੀ ਤਾਂ ਬਈ ਵੱਧ ਹੀ ਦਊ ਦੁੱਧ ਹਨਾ?
ਹਾਂ ਹਾਂ, ਵੀਹ ਪਲੱਸ ਚੱਲੂ ਬਾਈ,
ਹਾਂ, ਵੀਹ ਪਲੱਸ। ਲਓ ਜੀ, ਚੈੱਕ ਕਰ ਸਕਦੇ।
ਸਮੀ ਭਲੀ ਚੰਗੀ ਆ ਬਾਈ।
ਹਾਂਜੀ ਹਾਂਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਕੱਚੀ ਆ ਬਾਈ ਕਹਿੰਦਾ ਹਲੇ, ਠੀਕ ਹੈ ਜੀ। ਤੁਹਾਨੂੰ ਲੇਵਾ ਦਿਖਾ ਦਿੰਦੇ ਆ, ਥੋੜਾ ਥੋੜਾ ਲਾਉਣ ਲੱਗ ਗਈ। ਥਣ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਲਓ ਜੀ, ਬਾਈ ਦੇ ਮੋਢਿਆਂ ਤੱਕ ਆ ਰਹੀ ਹੈ, ਦੇਖੋ। ਠੀਕ ਹੈ ਜੀ, ਦੇਖੋ।
ਕੱਦ ਕਾਠ ਦੀ ਤਾਂ ਬਹੁਤ ਆ, ਰੇਲ ਦੀ ਗੱਡੀ ਦੇ ਡੱਬੇ ਜਿੱਡੀ ਆ ਭਰਾ। ਮੈਂ
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਈ, ਗਾਂ ਦੱਸੋ ਪਹਿਲੀ ਗਾਂ ਦੀ।
ਬਾਈ ਇਹ ਦੂਜੇ ਸੂਏ ਸੂਣਾ, ਹਫ਼ਤਾ ਮੰਨ ਕੇ ਬੰਦਾ ਲੈ ਸਕਦਾ ਬਾਈ, ਹਫ਼ਤੇ ਦੀ ਕੱਚੀ ਆ ਹਜੇ।
ਹਾਂਜੀ, ਹਫ਼ਤੇ ਦੀ ਕੱਚੀ। ਠੀਕ ਹੈ ਜੀ।
ਹਾਂ ਜੀ ਹਾਂ।
ਇਹਦਾ ਰੇਟ ਜੀ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਲੇਵਾ ਤੇ ਦੁੱਧ ਲਾਈ ਜਾਂਦੇ ਕਰਮਾਂ ਵਾਲੇ, ਢਿੱਲਾਂ ਢੁੱਲਾਂ ਬਹੁਤ ਪਈਆਂ, ਠੀਕ ਹੈ ਜੀ। ਲਓ ਜੀ, ਫੇਸ ਦੇਖ ਸਕਦੇ ਹੋ, ਸਿੰਗ ਜ਼ਰੂਰ ਹੈਗਾ। ਲਓ ਜੀ, ਮੋੜ ਲਓ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਇਹਦਾ ਵੀ ਸੋਹਣਾ, ਠੀਕ ਹੈ ਜੀ। ਲਓ ਜੀ, ਬਾਈ ਕੋਲ ਸਾਰੇ ਨਗ ਹੀ ਟੌਪ ਦੇ ਭਰਾ। ਲਓ ਜੀ, ਰੇਟ ਬਾਈ ਜੀ ਕਹਿੰਦਾ ਫੋਨ ਤੇ, ਠੀਕ ਹੈ ਜੀ। ਲਓ ਜੀ, ਪਿੰਡ ਪੱਤੀ ਸੇਖਵਾਂ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਭਰਾ। ਹਾਂਜੀ, ਦੋ ਨੰਬਰ ਗਾਂ ਦੱਸੋ ਜੀ।
ਦੋ ਨੰਬਰ ਗਾਂ ਬਈ, ਇਹ ਪਹਿਲਾ ਸੂਆ ਗਈ, ਵੀਹ ਦਿਨ ਪੈਂਡਿੰਗ ਪਾਇਆ, ਸੀਲ ਸਾਊ ਬਥੇਰੀ ਆ, ਕੋਈ ਅੰਤ ਹੀ ਨਹੀਂ।
ਹਾਂਜੀ। ਠੀਕ ਹੈ ਜੀ। ਰੇਟ ਜੀ ਇਹਦਾ?
ਰੇਟ ਇਹਦਾ ਵੀ ਭਰਾ ਫੋਨ ਤੇ ਕਰਾਂਗੇ।
ਠੀਕ ਹੈ ਜੀ।
ਹਾਂ, ਹਜੇ ਕੱਚੀਆਂ ਨਹੀਂਆਂ ਵੀ, ਕੱਚੀਆਂ ਦੇ ਹਿਸਾਬ ਨਾਲ ਉਹੋ ਜਿਹਾ ਹੋ ਜਾਊਗਾ, ਜੇ ਤਿਆਰ ਹੋ ਕੇ ਵੇਚੀਆਂ ਤਾਂ ਉਹੋ ਜਿਹਾ ਕਰਾਂਗੇ।
ਕੱਚੀ ਹੈ। ਠੀਕ ਹੈ ਜੀ, ਠੀਕ ਹੈ। ਹਾਂਜੀ। ਲਓ ਜੀ।
ਗਰਮੀ ਵਾਲਾ ਤੋਹਫਾ ਹੀ ਆ ਭਰਾ ਤਾਂ।
ਠੀਕ ਹੈ ਜੀ, ਠੀਕ ਹੈ।
ਹਾਂ, ਦੋਨੇ ਸੀਜ਼ਨ ਚੱਲਣ ਵਾਲੀ ਵਾਈਡ ਆ ਗਈ।
ਲਓ ਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ,
ਦੁੱਧ ਪਾ ਦੂਗੀ ਪੱਚੀ ਛੱਬੀ ਕਿਲੋ।
ਹਾਲੇ ਪਲੂਣ ਨੇ ਸੂਣਾ ਜੀ।
ਪਹਿਲਾਂ ਨੇ ਸੂਣਾ ਹਜੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖ ਸਕਦੇ ਹੋ ਭਰਾ, ਕੱਦ ਬੈੱਡ ਚੰਗੀ ਪਲੀ ਪਲੋਸੀ ਆ, ਪਲੂਣ। ਹਾਂ, ਬਾਈ ਕਹਿੰਦਾ ਗਰਮ ਵਾਲਾ ਤੋਹਫਾ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ।
ਸਮੀ ਭਲੀ ਚੰਗੀ ਆ ਇਹ ਵੀ ਭਰਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਹਲੇ ਲੇਵੇ 'ਚ ਢਿੱਲਾਂ ਢੁੱਲਾਂ ਪਈਆਂ ਕਰਮਾਂ ਵਾਲੀ ਦੇ। ਠੀਕ
ਇਹਦਾ ਵੀਹ ਦਿਨ ਪਏ ਆ ਇਹਦੇ ਭਰਾ, ਬਹੁਤ ਕੁਛ ਕਰਨਾ ਇਹਨੇ ਤਾਂ ਹਜੇ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਰੇਟ ਬਾਈ ਉਹੇ ਜਿਹਾ, ਫਿਰ ਰੇਟ ਉਹੇ ਜਿਹਾ ਹੈ।
ਹਾਂ, ਸੂਏ ਤੇ ਉਹੋ ਜਿਹਾ ਹੋਊਗਾ ਭਰਾ, ਤੇ ਅੱਜ ਕੱਚੀ ਦਾ ਉਹੋ ਜਿਹਾ ਭਾਅ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਤਿੰਨ ਨੰਬਰ ਗਾਂ ਦੱਸੋ ਜੀ।
ਤਿੰਨ ਨੰਬਰ ਗਾਂ ਪਹਿਲਣ ਬੱਸੀ ਆ ਬਾਈ, ਮੂੰਹੋਂ ਚਾਰ ਦੰਦ ਆ ਇਹ, ਤੇ ਮੰਨ ਕੇ ਚੱਲ ਵੀ ਦਸ ਬਾਰਾਂ ਦਿਨ ਇਹਦੇ ਵੀ ਪੈਂਡਿੰਗ ਪਏ ਆ ਹਜੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਸੀਲ ਸਾਊ ਇਹਦਾ ਵੀ ਅੰਤ ਕੋਈ ਨਹੀਂਗਾ, ਜਿਵੇਂ ਮਰਜ਼ੀ ਕੋਈ ਬਹਿ ਜੇ, ਬਸ ਸਿੰਘ ਸਿੰਘ ਨਹੀਂ ਦਿਖਾਏ ਕਿਸੇ ਨੇ ਬਈ ਇਹਦੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਸਿੰਘ ਨਹੀਂ ਦਿਖਾਏ ਇਕੱਲੇ, ਕੋਈ ਗੱਲ ਨੀ।
ਹਾਂ, ਜਾਤ ਪ੍ਰਿੰਟ ਦੇਖ ਲੈ ਕਿੰਨਾ ਸੋਹਣਾ ਇਹਦਾ
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ। ਠੀਕ ਹੈ ਜੀ। ਲਓ ਜੀ, ਢਿੱਲਾ ਢੁੱਲਾ ਇਹਦੇ ਵੀ ਬਹੁਤ ਪਈਆਂ, ਪਲੂਣ ਨੇ ਸੂਣਾ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ, ਮੋੜ ਲਓ। ਲਓ ਜੀ, ਪਿੰਡ ਪੱਤੀ ਸੇਖਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਬਰਨਾਲਾ ਬਈ।
ਠੀਕ ਹੈ ਨਾ। ਬਾਈ ਕੋਲ ਗਾਵਾਂ ਮੱਝਾਂ ਟੌਪ ਦੀਆਂ ਸਾਰੇ ਨਗ। ਠੀਕ ਹੈ ਜੀ। ਲਓ ਜੀ, ਬੰਦ ਜੀ, ਬੰਦ ਅੰਦਰ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਇੱਕ ਮੱਝ ਤੇ ਤਿੰਨ ਗਾਵਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.